ਪੰਜਾਬ 'ਚ ਆਉਣ ਵਾਲੇ ਦਿਨਾਂ 'ਚ ਅਕਾਲੀ ਬੀਜੇਪੀ ਗੱਠਜੋੜ ਕਾਇਮ ਰਹੇਗਾ ਜਾਂ ਨਹੀਂ ਰਹੇਗਾ, ਬੀਜੇਪੀ ਆਮ ਆਦਮੀ ਪਾਰਟੀ ਬਾਰੇ ਕੀ ਸੋਚ ਰਹੀ ਹੈ, ਕਾਂਗਰਸ ਬਾਰੇ ਕੀ ਸੋਚ ਰਹੀ ਹੈ, ਇਸ ਬਾਰੇ ਸਾਡੇ ਨਾਲ ਗੱਲਬਾਤ ਕਰਨ ਲਈ ਬੀਜੇਪੀ ਦੇ ਪ੍ਰਧਾਨ ਕਮਲ ਸ਼ਰਮਾ ਨੇ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਕਮਲ ਜੀ, ਸਭ ਤੋਂ ਪਹਿਲਾ ਸਵਾਲ ਇਹੀ ਕਿ ਵੱਡੀਆਂ ਚਰਚਾਵਾਂ ਚੱਲੀਆਂ ਕਿ ਗੱਠਜੋੜ ਨਹੀਂ ਰਹੇਗਾ, ਅਕਾਲੀ ਬੀਜੇਪੀ ਦੋਵੇਂ 2017 'ਚ ਵੱਖੋ ਵੱਖਰੀ ਇਲੈਕਸ਼ਨ ਲੜਨਗੇ, ਕਿੰਨਾ ਸੱਚ ਹੈ ਇਹ 'ਚ?
ਮੈਨੂੰ ਲੱਗਦਾ ਕਿ ਹੁਣ ਇਹ ਸਾਰੀਆਂ ਚੀਜ਼ਾਂ ਕਿਆਸ ਰਾਈਆਂ ਜਿਹੜੀਆਂ ਉਹ ਖਤਮ ਹੋ ਗਈਆਂ। ਸਾਡੀ ਜਿਹੜੀ ਹਾਈ ਕਮਾਨ ਹੈ, ਉਹਨਾਂ ਨਾਲ ਵੀ ਅਕਾਲੀ ਦਲ ਦੀ ਮੀਟਿੰਗ ਹੋਈ। ਉਸ ਤੋਂ ਬਾਅਦ ਪੰਜਾਬ ਦੇ ਵੀ ਜਿਹੜੇ ਇੰਪੋਰਟੈਂਟ ਲੀਡਰ ਸੀਗੇ, ਉਹਨਾਂ ਦੇ ਨਾਲ ਜੇਟਲੀ ਸਾਹਿਬ ਦੇ ਨਿਵਾਸ 'ਤੇ ਅਕਾਲੀ ਦਲ ਦੀ ਲੀਡਰਸ਼ਿਪ ਦੀ ਮੀਟਿੰਗ ਹੋਈ ਹੈ। ਉਹਦੇ 'ਚ ਇਹ ਫੈਸਲਾ ਤਾਂ ਹੋ ਹੀ ਗਿਆ ਕਿ ਅਕਾਲੀ ਦਲ ਬੀਜੇਪੀ ਆਉਣ ਵਾਲੇ ਇਲੈਕਸ਼ਨ ਜਿਹੜੇ ਉਹ ਮਿਲ ਕੇ ਲੜਨਗੇ।
ਇੱਕ ਚਰਚਾ ਇਹ ਚੱਲੀ ਕਿ ਆਰਐਸਐਸ ਦੇ ਅੰਦਰ ਵੀ ਇਹ ਡਿਫਰੈਂਸ ਉੱਭਰ ਕੇ ਆਇਆ ਸੀਗਾ ਕਿ ਅਕਾਲੀ ਦਲ ਕਾਰਨ ਬੀਜੇਪੀ ਨੂੰ ਨੁਕਸਾਨ ਹੋ ਰਿਹਾ, ਅਕਾਲੀ ਦਲ ਨੇ ਤਾਂ ਡੁੱਬਣਾ ਹੀ ਡੁੱਬਣਾ, ਬੀਜੇਪੀ ਨੂੰ ਨਾਲ ਲੈ ਕੇ ਡੁੱਬੂ ਅਕਾਲੀ ਦਲ।
ਮੈਂ ਇਸ ਵਿਸ਼ੇ 'ਤੇ ਕੋਈ ਟਿੱਪਣੀ ਨਹੀਂ ਕਰਨਾ ਚਾਹੁੰਦਾ। ਪਾਰਟੀ ਦੇ ਵਿੱਚ ਕਈ ਤਰ੍ਹਾਂ ਦੇ ਵਿਚਾਰ ਸੀ। ਪਾਰਟੀ ਦੀ ਜਿਹੜੀ ਸਾਡੀ ਹਾਈ ਕਮਾਨ ਹੈ, ਉਹਨਾਂ ਨੇ ਸਾਰਿਆਂ ਨੂੰ ਸੁਣਿਆ। ਉਸ ਤੋਂ ਬਾਅਦ ਪਾਰਟੀ ਦੇ ਹਿੱਤ ਦੇ ਵਿੱਚ, ਦੇਸ਼ ਦੇ ਹਿੱਤ ਦੇ ਵਿੱਚ ਜੋ ਫੈਸਲਾ ਉਹਨਾਂ ਨੇ ਲਿਆ, ਸਾਰੀ ਪਾਰਟੀ ਉਹਦੇ ਨਾਲ ਖੜ੍ਹੀ ਹੈ।
ਇਹ ਵੀ ਚਰਚਾ ਚੱਲੀ ਸੀ ਕਿ ਨਵਜੋਤ ਸਿੱਧੂ ਵੀ ਬੀਜੇਪੀ ਦੇ ਪ੍ਰਧਾਨ ਬਣ ਸਕਦੇ ਨੇ।
ਦੇਖੋ, ਐਸਾ ਜੀ ਕਿ ਭਾਰਤੀ ਜਨਤਾ ਪਾਰਟੀ ਡਿਸਪਲਿਨਡ ਪਾਰਟੀ ਹੈ ਔਰ ਸਾਡੀ ਹਾਈ ਕਮਾਨ ਜਿਹਦੇ ਬਾਰੇ ਫੈਸਲਾ ਕਰ ਲੈਂਦੀ ਹੈ, ਬਾਕੀ ਸਾਰੇ ਜਿਹੜੇ ਲੀਡਰਸ ਨੇ ਜਾਂ ਪਾਰਟੀ ਹੈ, ਉਹ ਉਹਦੀ ਕਮਾਨ ਦੇ ਹੇਠ ਕੰਮ ਕਰਦੇ ਹੈ। ਸਾਡਾ ਇੱਕ ਪ੍ਰੋਸੈਸ ਚੱਲਦਾ ਹੈ ਇਲੈਕਸ਼ਨ ਦਾ, ਜਿਹੜਾ ਬੂਥ ਤੋਂ ਸ਼ੁਰੂ ਹੋ ਕੇ ਆਲ ਇੰਡੀਆ ਪ੍ਰਧਾਨ ਦੀ ਚੋਣ ਤੱਕ ਚੱਲਦਾ ਹੈ। ਹੁਣ ਆਲ ਇੰਡੀਆ ਪ੍ਰਧਾਨ ਦੀ ਚੋਣ ਹੋ ਚੁੱਕੀ ਹੈ। ਇਸ ਕਰਕੇ ਜਿਹੜੇ ਸੂਬੇ ਰਹਿ ਗਏ ਜਿਨ੍ਹਾਂ 'ਚ ਸਟੇਟ ਦੇ ਪ੍ਰਧਾਨ ਦੀ ਚੋਣ ਨਹੀਂ ਹੋਈ, ਉੱਥੇ ਹੁਣ ਚੋਣ ਨਹੀਂ ਹੋਣੀ, ਉੱਥੇ ਨੋਮੀਨੇਸ਼ਨ ਹੋਣੀ ਹੈ। ਸੋ ਆਲ ਇੰਡੀਆ ਪ੍ਰਧਾਨ ਸਾਹਿਬ ਜਿਹਨੂੰ ਨੋਮੀਨੇਟ ਕਰਨਗੇ, ਉਹ ਪਾਰਟੀ ਦਾ ਕੰਮ ਸੰਭਾਲੇਗਾ।
ਅਗਲੇ ਪ੍ਰਧਾਨ ਤੁਸੀਂ ਬਣਨ ਜਾ ਰਹੇ ਹੋ ਬੀਜੇਪੀ ਦੇ?
ਮੈਂ ਇਸ ਵਿਸ਼ੇ 'ਚ ਕੁਝ ਨਹੀਂ ਕਹਿ ਸਕਦਾ ਜੀ, ਇਹਦਾ ਫੈਸਲਾ ਹਾਈ ਕਮਾਂਡ ਕਰੇਗਾ।
ਨਵਜੋਤ ਕੌਰ ਸਿੱਧੂ ਨੇ ਕਿਹਾ ਕਿ ਅਗਰ ਕਮਲ ਸ਼ਰਮਾ ਬੀਜੇਪੀ ਦੇ ਅਗਲੇ ਪ੍ਰਧਾਨ ਬਣਨਗੇ ਤੇ ਮੈਂ ਪਾਰਟੀ ਛੱਡ ਦਾਂਗੀ, ਮੈਂ ਪਾਰਟੀ ਤੇ ਚੋਣ ਨਹੀਂ ਲੜਾਂਗੀ।
ਨਹੀਂ, ਮੈਂ ਤਾਂ ਨਹੀਂ ਸੁਣਿਆ ਕਿ ਉਹਨਾਂ ਨੇ ਇਹ ਕਿਹਾ ਕਿ ਅਗਲੇ ਪ੍ਰਧਾਨ ਬਣਨਗੇ ਤੇ ਮੈਂ ਪਾਰਟੀ ਛੱਡ ਦਾਂਗੀ। ਉਹ ਅਕਾਲੀ ਦਲ ਦੇ ਨਾਲ ਜਿਹੜੇ ਸਾਡੇ ਸੰਬੰਧ ਆ, ਉਹਨਾਂ 'ਤੇ ਜ਼ਰੂਰ ਉਹਨਾਂ ਦੇ ਆਪਣੀਆਂ ਕੁਝ ਰੈਜ਼ਰਵੇਸ਼ਨਸ ਜਿਹੜੀਆਂ ਉਹ ਰੱਖ ਰਹੇ ਹੈ। ਹਾਈ ਕਮਾਂਡ ਦੇ ਧਿਆਨ ਦੇ ਵਿੱਚ ਸਾਰਾ ਵਿਸ਼ਾ ਹੈ।
ਪਰ ਐ ਕਿਉਂ ਆਗਾ ਕਿ ਤੁਸੀਂ ਪਾਰਟੀ ਦੇ ਲੰਮੇ ਸਮੇਂ ਤੋਂ ਪ੍ਰਧਾਨ ਹੋ, ਲਗਾਤਾਰ ਕੰਮ ਕਰ ਰਹੇ ਹੋ, ਇੱਕ ਧੜਾ ਜਿਹੜਾ ਉਹ ਤੁਹਾਡੇ ਨਾਲ ਨਹੀਂ ਚੱਲ ਰਿਹਾ ਪਾਰਟੀ 'ਚ?
ਨਹੀਂ, ਮੈਂ ਇਸ ਤਰ੍ਹਾਂ ਨਹੀਂ ਮੰਨਦਾ। ਮੈਂ ਮੰਨਦਾ ਕਿ ਸਾਰੀ ਪਾਰਟੀ ਜਿਹੜੀ ਹੈ ਇਕਜੁੱਟ ਹੈ ਔਰ ਧੜੇਬੰਦੀ ਦਾ ਕੋਈ ਸਵਾਲ ਨਹੀਂ। ਕਈ ਵਾਰੀ ਕੁਝ ਵਿਸ਼ਿਆਂ ਦੇ ਉੱਤੇ ਆਪਸ ਦੇ ਵਿੱਚ ਮਤਭੇਦ ਹੋ ਜਾਂਦੇ ਆ, ਪਰ ਸਾਡੀ ਪਾਰਟੀ ਦੇ ਵਿੱਚ ਇਸ ਤਰ੍ਹਾਂ ਦਾ ਸਿਸਟਮ ਹੈ, ਇਸ ਤਰ੍ਹਾਂ ਦੇ ਪਲੇਟਫਾਰਮਸ ਹੈਗੇ ਆ ਜਿੱਥੇ ਉਹ ਸਾਰੀਆਂ ਚੀਜ਼ਾਂ ਰਿਜ਼ੋਲਵ ਹੋ ਜਾਂਦੀਆਂ।
ਹੇਠਲੇ ਲੈਵਲ ਤੋਂ ਵਰਕਰਾਂ ਦਾ ਕਦੇ ਇਹ ਆਇਆਗਾ ਜਦੋਂ ਤੁਹਾਡੀਆਂ ਮੀਟਿੰਗਸ ਵਗੈਰਾ ਹੁੰਦੀਆਂ ਨੇ ਕਿ ਅਕਾਲੀ ਦਲ ਦੇ ਨਾਲ ਸਾਨੂੰ ਨਹੀਂ ਰਹਿਣਾ ਚਾਹੀਦਾ?
ਦੇਖੋ ਜੀ, ਇਹ ਸਾਰੀਆਂ ਚੀਜ਼ਾਂ ਤੁਸੀਂ ਦਿਖਾ ਚੁੱਕੇ ਹੋ, ਛਾਪ ਚੁੱਕੇ ਹੋ। ਮੈਂ ਤੁਹਾਡੇ ਸਾਹਮਣੇ ਇਸ ਗੱਲ ਨੂੰ ਮੰਨਿਆ ਵੀ ਹੈ ਕਿ ਸਾਡੀ ਪਾਰਟੀ ਦੇ ਵਿੱਚ ਕਈ ਤਰ੍ਹਾਂ ਦੇ ਵਿਚਾਰ ਸਨ ਔਰ ਇੱਕ ਜਮਹੂਰੀ ਪਾਰਟੀ ਹੋਣ ਦੇ ਨਾਤੇ ਸਾਡੇ ਵਰਕਰਾਂ ਨੂੰ ਵੀ, ਸਾਡੇ ਲੀਡਰਾਂ ਨੂੰ ਵੀ, ਸਾਡੇ ਐਮਐਲਏਜ਼ ਨੂੰ ਵੀ, ਮਿਨਿਸਟਰਸ ਨੂੰ ਵੀ, ਸਭ ਨੂੰ ਆਪਣੇ ਆਪਣਾ ਗੱਲ ਕਹਿਣ ਦੀ ਆਜ਼ਾਦੀ ਹੈ। ਪਾਰਟੀ ਉਹਦੇ ਵਾਸਤੇ ਪਲੇਟਫਾਰਮ ਜਿਹੜਾ ਮੁਹੱਈਆ ਕਰਦੀ ਹੈ। ਉਹ ਸਭ ਵਿਚਾਰ ਹਾਈ ਕਮਾਂਡ ਦੇ ਧਿਆਨ ਦੇ ਵਿੱਚ ਸਨ। ਉਸ ਤੋਂ ਬਾਅਦ ਜਿਹੜਾ ਫੈਸਲਾ ਹੋਇਆ, ਉਹਦੇ ਨਾਲ ਪਾਰਟੀ।
ਪੰਜਾਬ ਦੇ ਅੰਦਰ ਜੋ ਨਸ਼ਾ ਅੱਜ ਵਿਕ ਰਿਹਾ ਹੈਗਾ, ਜੋ ਨਸ਼ੇ ਦੇ ਵੱਡੇ ਐਲੀਗੇਸ਼ਨ ਲੱਗ ਰਹੇ ਨੇ, ਉਹਦੇ ਲਈ ਜ਼ਿੰਮੇਵਾਰ ਕੌਣ ਹੈਗਾ?
ਦੇਖੋ, ਇਸ ਤਰ੍ਹਾਂ ਹੈ ਕਿ ਨਸ਼ਾ ਇੱਕ ਐਸਾ ਵਿਸ਼ਾ ਹੈ ਜਿਹਦੇ ਤੇ ਬਹੁਤ ਡਿਸਕਸ਼ਨਸ ਜਿਹੜੀਆਂ ਉਹ ਪਿਛਲੇ ਸਮੇਂ 'ਚ ਚੱਲ ਰਹੀਆਂ, ਮੀਡੀਆ ਦੇ ਰਾਹੀਂ ਵੀ ਚੱਲ ਰਹੀਆਂ, ਅਦਰਵਾਈਜ਼ ਵੀ ਚੱਲ ਰਹੀਆਂ। ਹੁਣ ਅਸੀਂ ਕਹੀਏ ਕਿ ਪੰਜਾਬ ਦੇ ਵਿੱਚ ਨਸ਼ਾ ਹੈ ਹੀ ਨਹੀਂ ਜਾਂ ਇਸ਼ੂ ਹੀ ਨਹੀਂ, ਤੇ ਉਹ ਵੀ ਕਹਿ ਲਓ ਕਿ ਅਸੀਂ ਨਿਆਂ ਨਹੀਂ ਕਰਾਂਗੇ ਆਪਣੀ ਜ਼ਿੰਮੇਵਾਰੀ ਦੇ ਨਾਲ। ਨਸ਼ਾ ਹੈ, ਪੰਜਾਬ ਦੇ ਵਿੱਚ ਨਸ਼ਾ ਇੱਕ ਇਸ਼ੂ ਹੈ, ਲੇਕਿਨ ਇਹਨੂੰ ਆਊਟ ਆਫ ਪ੍ਰੋਪੋਰਸ਼ਨ ਵੀ ਨਹੀਂ ਲੈ ਕੇ ਜਾਣਾ ਚਾਹੀਦਾ, ਲੇਕਿਨ ਇਹਦੀ ਹੋਂਦ ਤੋਂ ਵੀ ਇਨਕਾਰ ਨਹੀਂ ਕਰਨਾ ਚਾਹੀਦਾ ਔਰ ਕਿਸੇ ਇੱਕ ਬੰਦੇ ਨੂੰ, ਕਿਸੇ ਇੱਕ ਇੰਸਟੀਟਿਊਸ਼ਨ ਨੂੰ ਤੁਸੀਂ ਇਹਦੇ ਵਾਸਤੇ ਜ਼ਿੰਮੇਦਾਰ ਨਹੀਂ ਠਹਿਰਾ ਸਕਦੇ। ਜੇ ਸੂਬੇ ਦੀ ਸਰਕਾਰ ਹੈ, ਉਹਦੀ ਵੀ ਜ਼ਿੰਮੇਵਾਰੀ ਹੈ, ਜੇ ਕੇਂਦਰ ਦੀ ਸਰਕਾਰ ਹੈ ਤੇ ਉਹਦੀ ਵੀ ਜ਼ਿੰਮੇਵਾਰੀ ਹੈ, ਜੇ ਸਮਾਜਿਕ ਜਥੇਬੰਦੀਆਂ ਤੇ ਉਹਨਾਂ ਦੀ ਜ਼ਿੰਮੇਵਾਰੀ ਵੀ ਹੈ, ਪੋਲੀਟੀਕਲ ਜਿਹੜੀਆਂ ਆਊਟਫਿਟਸ ਨੇ ਉਹਨਾਂ ਦੀ ਜ਼ਿੰਮੇਵਾਰੀ ਵੀ ਹੈ, ਜਿਹੜੇ ਸਿੱਖਿਅਕ ਸਾਡੇ ਸੰਸਥਾਵਾਂ ਉਹਨਾਂ ਦੀ ਜ਼ਿੰਮੇਵਾਰੀ ਹੈ, ਸਾਡੇ ਪਰਿਵਾਰਾਂ ਦੀ ਜ਼ਿੰਮੇਵਾਰੀ ਵੀ ਹੈ, ਸਾਡੇ ਧਾਰਮਿਕ ਆਗੂਆਂ ਦੀ ਜ਼ਿੰਮੇਵਾਰੀ ਵੀ ਹੈ।
ਤੁਹਾਨੂੰ ਲੱਗਦਾ ਜਿਨ੍ਹਾਂ ਦੀ ਰੋਕਣ ਦੀ ਜ਼ਿੰਮੇਵਾਰੀ ਸੀ, ਉਹਨਾਂ ਨੇ ਰੋਕਿਆ ਨਹੀਂ ਨਸ਼ਾ?
ਸਭ ਦੀ ਰੋਕਣ ਦੀ ਜ਼ਿੰਮੇਵਾਰੀ ਹੈ। ਪਰਿਵਾਰ ਦੀ ਜ਼ਿੰਮੇਵਾਰੀ ਕਿਉਂ ਨਹੀਂ ਰੋਕਣ ਦੀ? ਬੱਚਾ ਜਿਹੜਾ ਹੈ ਉਹ ਕਿਸ ਪਾਸੇ ਜਾ ਰਿਹਾ ਹੈ, ਇਹ ਮਾਪਿਆਂ ਦਾ ਦੇਖਣ ਦਾ ਕੰਮ ਵੀ ਹੈ। ਔਰ ਜੇ ਬਾਰਡਰ ਤੋਂ ਆਂਦਾ ਹੈ ਤੇ ਬੀਐਸਐਫ ਦੀ ਜ਼ਿੰਮੇਵਾਰੀ ਵੀ ਹੈ। ਜੇ ਇੱਥੇ ਆ ਗਿਆ ਔਰ ਉਸ ਤੋਂ ਬਾਅਦ ਉਹਦੀ ਰੋਕਥਾਮ ਨਹੀਂ ਹੋ ਰਹੀ ਤੇ ਸੂਬੇ ਦੀ ਜ਼ਿੰਮੇਵਾਰੀ ਵੀ ਹੈ।
ਸਰਕਾਰ ਦੀ ਕੋਈ ਜ਼ਿੰਮੇਵਾਰੀ ਹੈਗੀ ਹੈ?
ਹੈ, ਬਿਲਕੁਲ ਸਰਕਾਰ ਦੀ ਜ਼ਿੰਮੇਵਾਰੀ ਹੈ ਔਰ ਸਰਕਾਰ ਇਸ ਤੋਂ ਮੁਨਕਰ ਨਹੀਂ ਹੋ ਸਕਦੀ। ਅਸੀਂ ਇੱਥੇ ਸਰਕਾਰ ਚਲਾ ਰਹੇ ਹਾਂ, ਅਸੀਂ ਕੇਂਦਰ 'ਚ ਵੀ ਸਰਕਾਰ ਚਲਾ ਰਹੇ ਹਾਂ, ਸਾਡੀ ਜ਼ਿੰਮੇਵਾਰੀ ਹੈ ਔਰ ਅਸੀਂ ਜ਼ਿੰਮੇਵਾਰੀ ਨੂੰ ਪੂਰਾ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ।
ਅਕਾਲੀ ਦਲ ਦੇ ਲੀਡਰਾਂ ਦੇ ਵਾਰ-ਵਾਰ ਨਾਂ ਕਿਉਂ ਆਉਂਦੇ ਨੇ?
ਦੇਖੋ ਜੀ, ਇਸ ਤਰ੍ਹਾਂ ਹੈ, ਨਾਮ ਤਾਂ ਕਾਂਗਰਸ ਦੇ ਲੀਡਰਸ ਦੇ ਵੀ ਆਏ ਹੈ, ਨਾਮ ਤਾਂ ਹੋਰ ਵੀ ਕਈ ਤਰ੍ਹਾਂ ਦੇ ਲੋਕਾਂ ਦੇ ਆਏ ਹੈ। ਕਈ ਜਗ੍ਹਾ ਤੇ ਇਸ ਤਰ੍ਹਾਂ ਹੋ ਜਾਂਦਾ ਹੈ ਕਿ ਲੋਕਲ ਲੈਵਲ ਦੇ ਉੱਤੇ ਕੁਝ ਲੋਕ ਸ਼ੈਲਟਰ ਲੈਣ ਦੀ ਕੋਸ਼ਿਸ਼ ਕਰਦੇ ਹੈ, ਲੇਕਿਨ ਮੈਂ ਮੰਨਦਾ ਕਿ ਕੋਈ ਵੀ ਪੋਲੀਟੀਕਲ ਪਾਰਟੀ ਹੋਏ ਜਾਂ ਕੋਈ ਵੀ ਪੋਲੀਟੀਕਲ ਲੀਡਰ ਹੋਏ, ਨਸ਼ੇ ਦੇ ਨਾਲ ਜਿਸ ਤਰ੍ਹਾਂ ਦਾ ਸਾਡੀ ਜਵਾਨੀ ਦਾ ਘਾਣ ਹੋ ਰਿਹਾ ਹੈ, ਕੋਈ ਇਹਨੂੰ ਸਪੋਰਟ ਕਰ ਸਕਦਾ ਹੈ, ਇਹ ਮੇਰੇ ਮੰਨਣ 'ਚ ਨਹੀਂ ਹੈ।
ਇੱਕ ਵਾਰ ਤੁਸੀਂ ਕਿਹਾ ਸੀ ਮਜੀਠੀਏ ਨੂੰ, ਬਿਕਰਮ ਸਿੰਘ ਮਜੀਠੀਆ ਨੂੰ ਰਿਜ਼ਾਈਨ ਕਰਨਾ ਚਾਹੀਦਾ ਇਸ ਮਸਲੇ ਕਰਕੇ, ਕਿਉਂਕਿ ਉਹਨਾਂ ਦਾ ਨਾਂ ਆ ਗਿਆ। ਤੁਸੀਂ ਉਸ ਸਟੈਂਡ ਤੇ ਖੜੇ ਹੋ ਅੱਜ ਵੀ?
ਦੇਖੋ ਜੀ, ਉਸ ਵੇਲੇ ਉਹ ਵਿਸ਼ਾ ਆਇਆ ਸੀ ਕਿ ਸਰਵਨ ਸਿੰਘ ਫਿਲੌਰ ਨੇ ਪਹਿਲੇ ਰਿਜ਼ਾਈਨ ਕੀਤਾ ਸੀ, ਉਸ ਤੋਂ ਬਾਅਦ ਅਵਿਨਾਸ਼ ਚੰਦਰ ਦਾ ਆਇਆ ਔਰ ਸਾਰਾ ਆਇਆ, ਤੇ ਅਸੀਂ ਉਸ ਵਾਲੇ ਪਾਰਟੀ ਦਾ ਜਿਹੜਾ ਸਟੈਂਡ ਸੀ ਉਹਨਾਂ ਸਾਹਮਣੇ ਰੱਖਿਆ ਸੀਗਾ। ਲੇਕਿਨ ਇਹ ਕਿਉਂਕਿ ਉਹ ਅਕਾਲੀ ਦਲ ਦੇ ਮਿਨਿਸਟਰ ਨੇ, ਸੋ ਇਹ ਸੀਐਮ ਦਾ ਪ੍ਰੈਰੋਗੇਟਿਵ ਹੈ ਕਿ ਉਹ ਇਸ ਤਰ੍ਹਾਂ ਦੇ ਕਿਸੇ ਮਿਨਿਸਟਰ ਨੂੰ ਨਾਲ ਲੈ ਕੇ ਚੱਲਣਾ ਚਾਹੁੰਦਾ ਹੈ ਜਾਂ ਉਹਨਾਂ ਨੂੰ ਨਾਲ ਨਹੀਂ ਲੈ ਕੇ ਚੱਲਣਾ ਚਾਹੁੰਦਾ।
ਇੱਕ ਐਲੀਗੇਸ਼ਨ ਇਹ ਲੱਗ ਜਾਂਦਾ ਗਾ ਬੀਜੇਪੀ ਦੇ ਉੱਤੇ ਕਿ ਬੀਜੇਪੀ ਕਿਤੇ ਨਾ ਕਿਤੇ ਅਕਾਲੀ ਦਲ ਪ੍ਰਤੀ ਸੌਫਟ ਰਹਿੰਦੀ ਹੈ ਜਿਹੜੇ ਇਸ਼ੂਜ਼ ਨੂੰ ਲੈ ਕੇ। ਹੇਠਲੇ ਵਰਕਰ ਵੀ ਕਹਿੰਦੇ ਆ ਕਿ ਜਿਹੜੇ ਇਸ਼ੂਜ਼ ਨੇ ਪੰਜਾਬ ਦੇ ਬਹੁਤ ਸਾਰੇ, ਖਾਸ ਤੌਰ ਤੇ ਨਸ਼ਾ ਜਿਹੜਾ, ਇਹਦੇ ਤੇ ਉਹ ਰਿਐਕਸ਼ਨ ਨਹੀਂ ਹੁੰਦਾ ਜੋ ਹੋਣਾ ਚਾਹੀਦਾ ਬੀਜੇਪੀ ਦੇ, ਜਿਸ ਤਰ੍ਹਾਂ ਦੀ ਬੀਜੇਪੀ ਨੈਤਿਕ ਕਦਰਾਂ ਕੀਮਤਾਂ ਮੁੱਲਾਂ ਨੂੰ ਮੰਨਦੀ ਹੈ।
ਮੈਨੂੰ ਲੱਗਦਾ ਹੈ ਕਿ ਚਾਹੇ ਨਸ਼ਾ ਹੋਏ, ਚਾਹੇ ਹੋਰ ਵੀ ਕੋਈ ਵਿਸ਼ਾ ਹੋਏ, ਬੀਜੇਪੀ ਦੇ ਕੋਲੀਸ਼ਨ ਦੇ ਵਿੱਚ ਰਹਿ ਕੇ ਜਿਸ ਦਮ ਦੇ ਨਾਲ, ਜਿਸ ਮਜ਼ਬੂਤੀ ਦੇ ਨਾਲ ਮੁੱਦਿਆਂ ਨੂੰ ਚੁੱਕਣ ਦੀ ਜ਼ਰੂਰਤ ਸੀ, ਬੀਜੇਪੀ ਨੇ ਹਮੇਸ਼ਾ ਉਹ ਨਿਭਾਇਆ। ਔਰ ਮੈਨੂੰ ਤਾਂ ਦੂਸਰੀ ਤਰ੍ਹਾਂ ਵੀ ਲੋਕ ਕਹਿੰਦੇ ਆ ਕਿ ਕਈ ਵਾਰ ਤਾਂ ਜਿਹੜਾ ਕੰਮ ਓਪੋਜੀਸ਼ਨ ਨੇ ਕਰਨਾ ਚਾਹੀਦਾ, ਤੁਸੀਂ ਵਿੱਚ ਰਹਿੰਦਿਆਂ ਵੀ ਉਹ ਭੂਮਿਕਾ ਜਿਹੜੀ ਉਹ ਨਿਭਾਈ।
ਤੁਹਾਡੇ ਲੀਡਰ ਸੁਖਮਿੰਦਰ ਸਿੰਘ ਗਰੇਵਾਲ ਕਹਿੰਦੇ ਨੇ ਕਿ ਕੁਝ ਲੀਡਰ ਨੇ ਜਿਹੜੇ ਬੀਜੇਪੀ ਦੇ ਮੰਤਰੀ ਨੇ ਖਾਸ ਤੌਰ ਦੇ ਉੱਤੇ, ਉਹ ਅਕਾਲੀ ਨੇ।
ਨਹੀਂ, ਮੈਂ ਇਸ ਤੇ
ਜੋ ਸੁਖਮਿੰਦਰ ਗਰੇਵਾਲ ਨੇ ਮੁੱਦਾ ਉਠਾਇਆਗਾ, ਤੁਹਾਨੂੰ ਕੀ ਲੱਗਦਾ ਉਹ ਜਾਇਜ਼ ਆ ਜੋ ਕਹਿ ਰਹੇ ਨੇ ਕਿ ਬਿਕਰਮ ਮਜੀਠੀਆ ਉਹਨਾਂ ਦੇ ਉੱਤੇ ਕੇਸ ਪਵਾ ਰਹੇ ਨੇ, ਉਹਨਾਂ ਨੂੰ ਤੰਗ ਕਰ ਰਹੇ ਨੇ?
ਮੈਨੂੰ ਜ਼ਿਆਦਾ ਜਾਣਕਾਰੀ ਨਹੀਂ ਉਸ ਵਿਸ਼ੇ ਦੀ।
ਆਮ ਆਦਮੀ ਪਾਰਟੀ ਦੀ ਆਮਦ ਨੂੰ ਪੰਜਾਬ 'ਚ ਕਿਵੇਂ ਦੇਖ ਰਹੇ ਹੋ ਤੁਸੀਂ?
ਆਮ ਆਦਮੀ ਪਾਰਟੀ ਦੀ ਹੋਂਦ ਪੰਜਾਬ ਦੇ ਵਿੱਚ ਬਣੀ ਹੈ, ਇਹਦੇ 'ਚ ਕੋਈ ਸ਼ੱਕ ਨਹੀਂ, ਔਰ ਉਹਨਾਂ ਨੇ ਆਪਣੀ ਤਾਕਤ ਪਿਛਲੇ ਪਾਰਲੀਮੈਂਟ ਇਲੈਕਸ਼ਨ 'ਚ ਦਿਖਾਈ ਹੈ, 4 ਸੀਟਾਂ ਜਿੱਤੀਆਂ। ਸੋ ਮੈਂ ਨਹੀਂ ਮੰਨਦਾ ਕਿ ਕਿਸੇ ਵਿਰੋਧੀ ਨੂੰ ਘੱਟ ਕਰਕੇ ਆਂਕਣਾ ਚਾਹੀਦਾ।
ਆਮ ਆਦਮੀ ਪਾਰਟੀ ਲੋਕ ਕਹਿ ਰਹੇ ਆ ਕਿ ਪੰਜਾਬ 'ਚ ਝਾੜੂ ਫਿਰਨ ਜਾ ਰਹੀ ਹੈ, ਸਰਕਾਰ ਆਮ ਆਦਮੀ ਪਾਰਟੀ ਦੀ ਬਣਨ ਜਾ ਰਹੀ ਹੈ।
ਦੇਖੋ ਜੀ, ਜਿੰਨੀਆਂ ਵੀ ਪਾਰਟੀਆਂ ਇਲੈਕਸ਼ਨ 'ਚ ਜਾਣਗੀਆਂ, ਚੋਣ ਮੈਦਾਨ 'ਚ ਜਾਣਗੀਆਂ, ਸਾਰੀਆਂ ਹੀ ਦਾਅਵਾ ਕਰਦੀਆਂ ਕਿ ਅਸੀਂ ਜਿੱਤਣ ਵਾਸਤੇ ਇਲੈਕਸ਼ਨ ਲੜ ਰਹੇ ਹਾਂ। ਅਸੀਂ ਵੀ ਕਰਦੇ ਹਾਂ, ਉਹ ਵੀ ਕਰਦੇ ਆ, ਕਾਂਗਰਸ ਵੀ ਕਰ ਰਹੀ ਹੈ। ਫਤਵਾ ਤੇ ਜਨਤਾ ਨੇ ਦੇਣਾ।
ਅਕਾਲੀ ਦਲ ਬੀਜੇਪੀ ਦਾ ਮੁਕਾਬਲਾ ਕਿਹਦੇ ਨਾਲ ਆ, ਕਾਂਗਰਸ ਨਾਲ ਜਾਂ ਆਮ ਆਦਮੀ ਨਾਲ?
ਹਜੇ ਸਥਿਤੀਆਂ ਸਪਸ਼ਟ ਹੋਣਗੀਆਂ, ਲੇਕਿਨ ਦੋਨੋਂ ਹੀ ਜਿਹੜੀਆਂ ਪਾਰਟੀਆਂ ਉਹ ਮੁਕਾਬਲੇ 'ਚ ਹਨ।
ਤੁਹਾਨੂੰ ਲੱਗਦਾ ਹੈਗਾ ਕਿ ਜਦੋਂ ਕੇਜਰੀਵਾਲ ਇਹ ਕਹਿੰਦੇ ਨੇ ਕਿ ਬਾਦਲ ਸਰਕਾਰ ਦੇ 10 ਸਾਲ ਦੇ ਕੁਕਰਮਾਂ ਦੀ ਜਾਂਚ ਕਰਾਵਾਂਗੇ, ਮਜੀਠੀਆ ਨੂੰ ਕਾਲਰ ਫੜ ਕੇ ਅੰਦਰ ਦੇਵਾਂਗੇ, ਕੋਈ ਸਪੇਸ ਕਿਸੇ ਪਾਰਟੀ ਲਈ ਪੰਜਾਬ 'ਚ ਬਚਦਾ?
ਕਿਸ ਤਰ੍ਹਾਂ?
ਉਹ ਕਹਿ ਰਹੇ ਕਿ 10 ਸਾਲ ਦੇ ਕੁਕਰਮਾਂ ਦੀ ਜਾਂਚ ਹੋਏਗੀ ਬਾਦਲ ਸਰਕਾਰ ਦੀ, ਮਜੀਠੀਆ ਨੂੰ ਕਾਲਰ ਫੜ ਕੇ ਅੰਦਰ ਦੇਵਾਂਗੇ। ਤੁਹਾਨੂੰ ਲੱਗਦਾ ਹੈ ਪੋਲਰਾਈਜੇਸ਼ਨ ਪੰਜਾਬ ਦਾ ਉਹਨਾਂ ਦੇ ਪੱਖ 'ਚ ਹੋ ਜਾਊਗਾ ਇਸ ਤਰ੍ਹਾਂ ਦੀਆਂ ਸਟੇਟਮੈਂਟਾਂ ਨਾਲ? ਕਿਉਂਕਿ ਪੰਜਾਬ ਦੀ ਹਿਸਟਰੀ ਹੈ, ਕੈਪਟਨ ਅਮਰਿੰਦਰ ਸਿੰਘ ਨੂੰ ਲੋਕਾਂ ਨੇ ਸਪੋਰਟ ਕੀਤਾ ਸੀ।
ਦੇਖੋ, ਦੋਨੋਂ ਇੱਕ ਦੂਸਰੇ ਦਾ ਸਪੇਸ ਲੈਣ ਵਾਸਤੇ ਇਸ ਵੇਲੇ ਇਸ ਤਰ੍ਹਾਂ ਦੀਆਂ ਸਟੇਟਮੈਂਟਾਂ ਦੇ ਰਹੇ ਹੈ। ਕੈਪਟਨ ਸਾਹਿਬ ਵੀ ਦੇ ਰਹੇ ਹੈ ਔਰ ਕੇਜਰੀਵਾਲ ਸਾਹਿਬ ਵੀ ਦੇ ਰਹੇ ਹੈ, ਲੇਕਿਨ ਸਿਰਫ ਸਟੇਟਮੈਂਟਾਂ ਨਾਲ ਗੱਲ ਬਣਨੀ ਨਹੀਂ। ਜਿਹੜਾ ਆਪਣਾ ਕਿਰਦਾਰ ਹੈ ਜਾਂ ਆਪਣਾ ਕੀਤਾ ਹੋਇਆ ਕੰਮ ਹੈ, ਜਦੋਂ ਲੋਕਾਂ ਨੇ ਮੌਕਾ ਦਿੱਤਾ ਚੀਫ ਮਿਨਿਸਟਰ ਦੇ ਤੌਰ ਤੇ, ਤੇ ਉਹ ਕੀ ਕੀਤਾ, ਗੱਲ ਤੇ ਉੱਤੇ ਵੀ ਹੋਣੀ ਹੈ।
ਪਰ ਇਹਦੇ 'ਚ ਇਹੀ ਕਿਹਾ ਜਾਂਦਾ ਹੈਗਾ ਕਿ ਅਕਾਲੀ ਦਲ ਬੀਜੇਪੀ ਤੇ ਇੱਕ ਲਾਇਬਿਲਟੀ ਦੀ ਤਰ੍ਹਾਂ ਗਾ। ਬੀਜੇਪੀ ਨੂੰ ਵੀ ਜਿਹੜਾ ਬੀਜੇਪੀ ਦੀ ਜਿਹੜੀ ਹੋਂਦ ਸੀ ਜਾਂ ਬੀਜੇਪੀ ਦਾ ਜਿਹੜਾ ਵੋਟ ਬੈਂਕ ਆ, ਜੋ ਬੇਸ ਹੈਗਾ, ਉਹ ਅਕਾਲੀ ਦਲ ਦੇ ਉੱਤੇ ਜੋ 9 ਸਾਲਾਂ ਦੇ ਉੱਤੇ ਬਾਦਲ ਪਰਿਵਾਰ ਦੇ ਉੱਤੇ ਐਲੀਗੇਸ਼ਨ ਲੱਗੇ ਕਿ ਟਰਾਂਸਪੋਰਟ ਬਾਦਲ ਦੀ, ਕੇਬਲ ਬਾਦਲ ਦੀ, ਮਾਈਨਿੰਗ ਮਾਫੀਆ ਬਾਦਲ ਪਰਿਵਾਰ ਦਾ, ਇਸ ਤਰ੍ਹਾਂ ਦੇ ਐਲੀਗੇਸ਼ਨ ਲੱਗਦੇ ਨੇ, ਉਹਦੇ ਨਾਲ ਤੁਸੀਂ ਡੈਮੇਜ ਨਹੀਂ ਹੋ ਰਹੇ?
ਜਦੋਂ ਤੁਸੀਂ ਕਿਸੇ ਕੋਲੀਸ਼ਨ 'ਚ ਜਾਂਦੇ ਹੋ ਤੇ ਜੇ ਤੁਸੀਂ ਮਿਲ ਕੇ ਚੱਲਣ ਦਾ ਰਸਤਾ ਅਖਤਿਆਰ ਕਰਦੇ ਹੋ ਤੇ ਫਿਰ ਇੱਕ ਦੂਸਰੇ ਦੇ ਪ੍ਰਤੀ ਜਿਹੜੀ ਹੈ ਤੁਹਾਡੀ ਜਵਾਬਦੇਹੀ ਹੈ, ਉਹ ਹੁੰਦੀ ਹੈ। ਇਹ 'ਚ ਕੋਈ ਨਵੀਂ ਗੱਲ ਨਹੀਂ। ਜਦੋਂ ਮਿਲ ਕੇ ਸਰਕਾਰ ਚੱਲ ਰਹੀ ਹੈ ਤੇ ਫਿਰ ਅਸੀਂ ਸਿਰਫ ਅਕਾਲੀ ਦਲ ਨੂੰ ਥੋੜ੍ਹੀ ਕਹਿ ਸਕਦੇ ਹਾਂ। ਐਨਡੀਏ ਦੀ ਸਰਕਾਰ ਵੀ ਅਕਾਲੀ ਦਲ ਬੀਜੇਪੀ ਦੀ ਸਰਕਾਰ ਹੈ ਜੇ ਕੇਂਦਰ 'ਚ ਚੱਲ ਰਹੀ ਹੈ। ਪੰਜਾਬ ਦੀ ਸਰਕਾਰ ਵੀ ਅਕਾਲੀ ਦਲ ਬੀਜੇਪੀ ਦੀ ਸਰਕਾਰ ਹੈ।
ਕਦੇ ਐ ਹੋ ਸਕਦਾ ਪੰਜਾਬ 'ਚ ਕਿ ਬੀਜੇਪੀ ਪੰਜਾਬ 'ਚ ਇਕੱਲੀ ਸਰਕਾਰ ਬਣਾਊਗੀ?
ਪੋਲਿਟਿਕਸ ਜਿਹੜੀ ਉਹ ਸੰਭਾਵਨਾਵਾਂ ਦਾ ਖੇਡ ਹੈ, ਤੁਸੀਂ ਕਿਸੇ ਵੀ ਚੀਜ਼ ਨੂੰ ਰੂਲ ਆਊਟ ਨਹੀਂ ਕਰ ਸਕਦੇ। ਫਿਲਹਾਲ ਅਸੀਂ ਕੋਲੀਸ਼ਨ ਦੇ ਵਿੱਚ ਚੱਲ ਰਹੇ ਹਾਂ, ਆਉਣ ਵਾਲੇ ਸਮੇਂ ਬਾਰੇ ਕੌਣ ਕੀ ਕਹਿ ਸਕਦਾ ਹੈ?
ਨਹੀਂ, ਜਿਵੇਂ ਕੋਸ਼ਿਸ਼ ਕੀਤੀ ਕਸ਼ਮੀਰ ਦੇ ਅੰਦਰ ਇੱਕ ਅਲਾਇੰਸ ਜਾਣ ਦੀ ਕੋਸ਼ਿਸ਼ ਕੀਤੀ ਤੇ ਹਿੰਦੂ ਪਾਪੂਲੇਸ਼ਨ ਲਗਾਤਾਰ ਪੰਜਾਬ ਦੇ ਅੰਦਰ ਵਧੀ ਆ, ਸਿੱਖ ਪਾਪੂਲੇਸ਼ਨ ਘਟੀ ਆ, ਤਾਂ ਅਗਰ ਮਟੀਰੀਅਲ ਕੰਡੀਸ਼ਨ ਇਸ ਤਰ੍ਹਾਂ ਦੀ ਤਿਆਰ ਹੁੰਦੀ ਹੈ ਤੇ ਹੋ ਸਕਦਾ ਗਾ ਕਿ ਬੀਜੇਪੀ ਵੱਖ ਜਾ ਕੇ ਜਾਂ ਬੀਜੇਪੀ ਦੀ ਕੋਈ ਸਰਕਾਰ ਪੰਜਾਬ ਦੇ ਅੰਦਰ, ਇਹਦੀ ਇੱਛਾ ਰੱਖਦੇ ਹੋ ਤੁਸੀਂ ਕਿ ਬੀਜੇਪੀ ਦੀ ਅਲੱਗ ਸਰਕਾਰ ਬਣੇ ਪੰਜਾਬ 'ਚ ਕਦੇ ਭਵਿੱਖ 'ਚ, ਅੱਜ ਚਾਹੇ ਤੁਸੀਂ ਅਲਾਇੰਸ 'ਚੋਂ?
ਇਸ ਤਰ੍ਹਾਂ ਜੀ ਕਿ ਮੈਂ ਪਹਿਲੇ ਤੇ ਇਸ ਗੱਲ ਨੂੰ ਵੀ ਪੂਰੇ ਤੌਰ ਤੇ ਨਕਾਰਨਾ ਚਾਹੁੰਦਾ ਕਿ ਹਿੰਦੂ ਪੋਪੂਲੇਸ਼ਨ ਵਧੇਗੀ, ਸਿੱਖ ਪੋਪੂਲੇਸ਼ਨ ਘਟੇਗੀ ਤਾਂ ਬੀਜੇਪੀ ਦੀ ਸਰਕਾਰ ਆਣੀ ਹੈ। ਮੈਂ ਨਾ ਤਾਂ ਬੀਜੇਪੀ ਨੂੰ ਕੋਈ ਸ਼ਹਿਰਾਂ ਦੀ ਪਾਰਟੀ ਮੰਨਣ ਨੂੰ ਤਿਆਰ ਹਾਂ, ਨਾ ਮੈਂ ਕਿਸੇ ਇੱਕ ਵਰਗ ਦੀ, ਨਾ ਕਿਸੇ ਖਿੱਤੇ ਦੀ, ਨਾ ਕਿਸੇ ਇੱਕ ਕਮਿਊਨਿਟੀ ਦੀ ਪਾਰਟੀ ਮੰਨਣ ਨੂੰ ਤਿਆਰ ਹਾਂ। ਭਾਰਤੀ ਜਨਤਾ ਪਾਰਟੀ ਪੰਜਾਬ 'ਚ ਪੂਰੇ ਪੰਜਾਬ ਦੀ ਪਾਰਟੀ ਹੈ। ਸਾਨੂੰ ਹਰ ਵਰਗ ਤੋਂ ਸਮਰਥਨ ਮਿਲਦਾ, ਆਸ਼ੀਰਵਾਦ ਮਿਲਦਾ ਔਰ ਪਾਰਟੀ ਐਕਸਪੈਂਡ ਕਰ ਰਹੀ ਹੈ। ਪਾਰਟੀ ਆਪਣੀ ਸਥਿਤੀ ਜਿਹੜੀ ਹੈ ਉਹ ਮਜ਼ਬੂਤ ਕਰ ਰਹੀ ਹੈ। ਪਾਰਟੀ 3 ਲੱਖ ਮੈਂਬਰਸ਼ਿਪ ਤੋਂ 23 ਲੱਖ ਦੀ ਮੈਂਬਰਸ਼ਿਪ ਤੱਕ ਪਹੁੰਚੀ ਹੈ ਔਰ ਪੂਰੇ 117 ਹਲਕਿਆਂ 'ਚ ਸਾਡਾ ਕੰਮ ਹੈ। ਹੁਣ ਪਾਰਟੀ ਜਿਸ ਤਰ੍ਹਾਂ ਜਿਸ ਤਰ੍ਹਾਂ ਮਜ਼ਬੂਤ ਹੋਏਗੀ, ਅੱਗੇ ਆਉਣ ਵਾਲੀਆਂ ਸੰਭਾਵਨਾ ਹੈ ਹੀ ਨਹੀਂ।
ਭਿੰਡਰਾਂ ਵਾਲੇ ਦੀ ਜਦੋਂ ਦਰਬਾਰ ਸਾਹਿਬ ਦੇ ਅੰਦਰ ਯਾਦਗਾਰ ਬਣੀ ਸੀ, ਉਦੋਂ ਹੀ ਬੀਜੇਪੀ ਨੇ ਵਿਰੋਧ ਕੀਤਾ ਸੀ। ਹੁਣ ਇੱਕ ਨਵੀਂ ਕੰਟਰੋਵਰਸੀ ਆਈ ਕਿ ਆਮ ਆਦਮੀ ਪਾਰਟੀ ਦੇ ਪੋਸਟਰ ਦੇ ਉੱਤੇ ਭਿੰਡਰਾਂ ਵਾਲੇ ਦੀ ਫੋਟੋ ਆ ਗਈ, ਉਹਨੂੰ ਕਿਵੇਂ ਦੇਖ ਰਹੇ ਹੋ ਤੁਸੀਂ ਕੰਟਰੋਵਰਸੀ ਨੂੰ?
ਆਮ ਆਦਮੀ ਪਾਰਟੀ ਪੰਜਾਬ ਦੇ ਵਿੱਚ ਅੱਗ ਨਾਲ ਖੇਡਣ ਦਾ ਕੰਮ ਕਰ ਰਹੀ ਹੈ ਔਰ ਸਿਆਸਤ ਵਾਸਤੇ ਇਹ ਸਾਰੀਆਂ ਚੀਜ਼ਾਂ ਕਰਨੀਆਂ ਔਰ ਉਹ ਵੀ ਸਰਹੱਦੀ ਸੂਬੇ 'ਚ ਕਰਨੀਆਂ ਔਰ ਉਹ ਵੀ ਉਸ ਸੂਬੇ 'ਚ ਕਰਨੀਆਂ ਜਿਹਦਾ 15 ਸਾਲ ਦਾ ਇੱਕ ਅਫਰਾ ਤਫਰੀ ਦਾ ਇਤਿਹਾਸ ਰਿਹਾ ਹੈ, ਉਹ ਕੋਈ ਬਹੁਤ ਚੰਗੀ ਗੱਲ ਨਹੀਂ। ਭਿੰਡਰਾਂਵਾਲੇ ਦਾ ਪੋਸਟਰ ਬਣਾਉਣਾ, ਲਗਾਉਣਾ, ਸਰਬੱਤ ਖਾਲਸਾ ਨੂੰ ਸਿੱਧੇ ਸਿੱਧੇ ਤੌਰ ਤੇ ਸਪੋਰਟ ਕਰਨਾ, ਬੇਅਦਬੀ ਦੇ ਜਿਹੜਾ ਮਾਮਲਾ ਹੋਇਆ ਸੀ ਉਹਦੇ 'ਚ ਵੀ ਅੱਗ 'ਚ ਘਿਓ ਪਾਉਣ ਦਾ ਕੰਮ ਕਰਨਾ, ਇਹ ਸਾਰਾ ਜਿਹੜਾ ਚਿਹਰਾ ਹੈ ਉਹ ਆਮ ਆਦਮੀ ਪਾਰਟੀ ਦਾ ਬੇਨਕਾਬ ਪਿਛਲੇ ਮਹੀਨਿਆਂ ਦੇ ਵਿੱਚ ਪੰਜਾਬ ਦੇ ਵਿੱਚ ਹੋਇਆ। ਹੁਣ ਉਹ ਕਹਿ ਰਹੇ ਜੀ ਕਿ ਪੋਸਟਰ ਅਸੀਂ ਨਹੀਂ ਛਾਪਿਆ ਜੀ, ਸਾਡੇ ਖਿਲਾਫ ਸਾਜ਼ਿਸ਼ ਹੈ। ਮੇਰਾ ਕਹਿਣਾ ਕਿ ਜੇ ਸਾਜ਼ਿਸ਼ ਹੈ ਤੇ ਫਿਰ ਉਹਨਾਂ ਨੂੰ FIR lodge ਕਰਵਾਉਣੀ ਚਾਹੀਦੀ ਹੈ। ਇਹ ਕੋਈ ਛੋਟੀ ਗੱਲ ਨਹੀਂ। ਦਿੱਲੀ ਦਾ ਮੁੱਖ ਮੰਤਰੀ ਹੈ, ਪਾਰਟੀ ਦਾ ਪ੍ਰਧਾਨ ਹੈ, ਉਹਦੀ ਫੋਟੋ ਕਿਸੇ ਨਾਲ ਵੀ ਛਾਪ ਕੇ ਔਰ ਪੰਜਾਬ ਚ ਲਾਤੀ ਜਾਏ, ਉਹਦਾ ਇਹਨਾਂ ਨੂੰ ਵਿਰੋਧ ਕਰਨਾ ਚਾਹੀਦਾ ਸੀ। ਉਹ ਇਹ ਉਸ ਤਰ੍ਹਾਂ ਇਹਨਾਂ ਨੇ ਵਿਰੋਧ ਕੀਤਾ ਨਹੀਂ।
ਕਿਉਂ ਨਹੀਂ ਕੀਤਾ?
ਮੈਂ ਉਹੀ ਗੱਲ ਕੀਤੀ ਕਿ ਉਹ ਸੈਂਟੀਮੈਂਟਸ ਨਾਲ ਖੇਡਣ ਦੀ ਕੋਸ਼ਿਸ਼ ਕਰ ਰਹੇ ਹੈ ਪੰਜਾਬ ਤੇ। ਔਰ ਦੂਸਰੀ ਜਿਹੜੀ ਗੱਲ ਮੈਨੂੰ ਲੱਗਦਾ ਕਿ ਜਿਸ ਕਰਕੇ ਸ਼ਾਇਦ ਇਹ ਵਿਰੋਧ ਨਹੀਂ ਕਰ ਰਹੇ, ਕਿਉਂਕਿ ਇਹਨਾਂ ਦੇ ਜਿਹੜੇ NRI supporters ਨੇ, ਉਹ ਤਕਰੀਬਨ ਉਹੀਓ ਲੋਕ ਨੇ ਜਿਹੜੇ ਰੈਡੀਕਲਸ ਨੂੰ, ਜਿਹੜੇ ਖਾਲਿਸਤਾਨੀਆਂ ਨੂੰ ਕਈ ਸਾਲਾਂ ਤੋਂ ਸਪੋਰਟ ਕਰਦੇ ਆ ਰਹੇ ਕੈਨੇਡਾ 'ਚ, ਅਮਰੀਕਾ 'ਚ, ਬਾਹਰ। ਔਰ ਹੁਣ ਇਹ ਪੋਸਟਰ ਤੋਂ ਇੱਥੇ ਤਾਂ ਮੁਨਕਰ ਹੋ ਰਿਹਾ ਵੀ ਅਸੀਂ ਨਹੀਂ ਛਾਪਿਆ ਜੀ, ਕਾਂਗਰਸ ਨੇ ਛਪਵਾਤਾ ਜੀ, ਕਿਸੇ ਨੇ ਛਪਵਾਤਾ ਜੀ। ਲੇਕਿਨ ਇਹਨਾਂ ਦੇ ਜਿਹੜੇ ਕੈਨੇਡਾ ਦੇ, ਅਮਰੀਕਾ ਦੇ ਜਿਹੜੇ ਇਹਨਾਂ ਦੇ ਜਿਨ੍ਹਾਂ ਕੋਲ ਇਹਨਾਂ ਦੀਆਂ ਪੋਰਟਫੋਲੀਓਜ਼ ਨੇ, ਇਹਨਾਂ ਦੀਆਂ ਕਹਿ ਲਓ ਕਿ ਆਫਿਸ ਬੇਅਰਰਸ ਨੇ, ਉਹ ਆਪਣੇ ਫੇਸਬੁੱਕ ਅਕਾਊਂਟ ਤੇ, ਆਪਣੀਆਂ ਵੈਬਸਾਈਟ ਦੇ ਉੱਤੇ ਉਹ ਉਹਨਾਂ ਪੋਸਟਰਸ ਨੂੰ ਸ਼ੇਅਰ ਕਰ ਰਹੇ। ਤਾਂ ਕਿਤੇ ਨਾ ਕਿਤੇ ਤੇ ਗੱਲ ਲੱਗਦੀ ਹੈ ਨਾ ਕਿ ਵੀ ਇਹ ਕਿਸੇ ਯੋਜਨਾ ਨਾਲ ਹੋਇਆ ਲੱਗਦਾ।
ਤੁਹਾਡੀ ਸਰਕਾਰ ਆ ਪੰਜਾਬ ਦੇ ਅੰਦਰ, ਤੁਸੀਂ ਕੀਤੀ ਨਹੀਂ ਸਰਕਾਰ ਨੂੰ ਮੰਗ ਕਿ ਇਹਦੀ ਇਨਵੈਸਟੀਗੇਸ਼ਨ ਕਰੋ, ਕਿਉਂਕਿ ਤੁਹਾਡੇ ਕੋਲ ਸਾਰਾ ਤੰਤਰ ਆਗਾ, ਅਕਾਲੀ ਦਲ ਬੀਜੇਪੀ ਦੀ ਸਰਕਾਰ ਇਹਨੂੰ ਇਨਵੈਸਟੀਗੇਟ ਕਰੇ, ਅਗਰ ਜੋ ਵੀ ਸਾਜ਼ਿਸ਼ ਹੋਈ ਉਹਨੂੰ ਬੇਨਕਾਬ ਕੀਤਾ ਜਾਵੇ।
ਨਹੀਂ, ਇਹਦੇ 'ਚ ਪੋਸਟਰ ਛਪਿਆ, ਜੇ ਉਹ ਕਹਿਣ ਕਿ ਵੀ ਸਾਡਾ ਖਿਲਾਫ ਕਿਸੇ ਨੇ ਸਾਜ਼ਿਸ਼ ਕਰਕੇ ਛਾਪਿਆ ਤੇ ਸਰਕਾਰ ਉਹਦੀ ਜਾਂਚ ਕਰੇਗੀ। ਬੇਵਜ੍ਹਾ ਚੀਜ਼ਾਂ ਨੂੰ ਤੂਲ ਦੇਣ ਦੀ ਕੋਈ ਜ਼ਰੂਰਤ ਨਹੀਂ ਹੁੰਦੀ।
ਤੇ ਆਮ ਆਦਮੀ ਪਾਰਟੀ ਦੇ ਨਾਲ ਤੁਸੀਂ ਚੈਲੰਜ ਮੰਨ ਰਹੇ ਹੋ ਆਮ ਆਦਮੀ ਪਾਰਟੀ ਨੂੰ, ਇਹਨੂੰ ਰੋਕਣ ਲਈ, ਇਸ ਚੈਲੰਜ ਦੇ ਨਾਲ ਨਿਪਟਣ ਲਈ ਬੀਜੇਪੀ ਦੀ ਕੀ ਸਟ੍ਰੈਟਜੀ ਹੈ, ਬੀਜੇਪੀ ਕੀ ਕਰ ਰਹੀ ਹੈਗੀ?
ਨਹੀਂ, ਸਿਰਫ ਆਮ ਆਦਮੀ ਪਾਰਟੀ ਨੂੰ ਰੋਕਣ ਲਈ ਕੋਈ ਸਟ੍ਰੈਟਜੀ ਬੀਜੇਪੀ ਬਣਾ ਰਹੀ ਹੈ ਤੇ ਕਹਿਣਾ ਠੀਕ ਨਹੀਂ ਹੋਏਗਾ। ਬੀਜੇਪੀ ਨੇ ਇਲੈਕਸ਼ਨ 'ਚ ਜਾਣਾ ਹੈ ਔਰ ਅਕਾਲੀ ਦਲ ਬੀਜੇਪੀ ਨੇ ਮਿਲ ਕੇ ਇਲੈਕਸ਼ਨ ਲੜਨਾ ਹੈ। ਸੋ ਅਸੀਂ ਬਿਲਕੁਲ ਬੂਥ ਦੇ ਪੱਧਰ ਤੇ ਪਾਰਟੀ ਦਾ ਜਿਹੜਾ ਸਾਡਾ ਕੰਮ ਲਗਾਤਾਰ ਚੱਲਦਾ ਹੈ ਉਹ ਚਲਾ ਰਹੇ ਹਾਂ ਔਰ ਵਿਕਾਸ ਦੇ ਕੰਮ ਜਿਹੜੇ ਹੈ ਉਹ ਇਹਨਾਂ ਮਹੀਨਿਆਂ ਦੇ ਵਿੱਚ ਹੋਰ ਤੇਜ਼ੀ ਨਾਲ ਹੋਣ, ਉਹਦੀ ਯੋਜਨਾ ਵੀ ਅਕਾਲੀ ਦਲ ਨਾਲ ਬੈਠ ਕੇ ਹੋਈ ਹੈ ਔਰ ਉਹ ਹੋਣਾ ਵੀ ਸ਼ੁਰੂ ਹੋਇਆ ਹੈ। ਸ਼ਹਿਰਾਂ ਵਾਸਤੇ, ਪਿੰਡਾਂ ਵਾਸਤੇ ਵਿਕਾਸ ਦੇ ਲਈ ਜਿਹੜੀਆਂ ਗ੍ਰਾਂਟਸ ਨੇ ਉਹ ਜਾਰੀ ਹੋਣੀਆਂ ਸ਼ੁਰੂ ਹੋ ਗਈਆਂ। ਸੋ ਅਸੀਂ ਪਿਛਲੇ 10 ਸਾਲ 'ਚ ਜੋ ਕੀਤਾ ਹੈ ਉਹ ਵਿਕਾਸ ਜਿਹੜਾ ਉਹ ਲੋਕਾਂ ਤੱਕ ਲੈ ਕੇ ਜਾਵਾਂਗੇ ਔਰ ਬਾਦਲ ਸਾਹਿਬ ਦੀ, ਮੋਦੀ ਸਾਹਿਬ ਦੀ ਅਗਵਾਈ 'ਚ ਜਿਹੜੀਆਂ ਸਰਕਾਰਾਂ ਚੱਲ ਰਹੀਆਂ ਉਹਨਾਂ ਦੀ ਕਾਰਗੁਜ਼ਾਰੀ ਦੇ ਆਧਾਰ 'ਤੇ ਵੋਟ ਮੰਗਾਂਗੇ। ਔਰ ਨਾਲ ਨਾਲ ਜਿਹੜਾ ਇੱਕ ਬੜਾ ਵੱਡਾ ਕਹਿਣਾ ਚਾਹੀਦਾ ਕਿ ਮੁੱਦਾ ਬਣ ਕੇ ਉੱਭਰਿਆ ਪਿਛਲੇ 3-4 ਮਹੀਨਿਆਂ 'ਚ, ਉਹ ਹੈ ਪੰਜਾਬ ਦਾ ਭਾਈਚਾਰਾ, ਪੰਜਾਬ ਦਾ ਅਮਨ ਅਮਾਨ। ਔਰ ਕਾਂਗਰਸ ਔਰ ਆਮ ਆਦਮੀ ਪਾਰਟੀ ਉਹ ਜਿਸ ਤਰ੍ਹਾਂ ਬੇਨਕਾਬ ਹੋਏ ਹੈ ਪਿਛਲੇ ਸਾਰੇ ਇਸ਼ੂ ਤੇ, ਸਰਬੱਤ ਖਾਲਸਾ ਦੇ ਇਸ਼ੂ ਤੇ ਜਾਂ ਬੇਅਦਬੀ ਦੇ ਇਸ਼ੂ ਤੇ, ਉਹ ਵੀ ਅਸੀਂ ਜ਼ਰੂਰ ਲੋਕਾਂ ਤੇ ਕਚਹਿਰੀ 'ਚ ਲੈ ਕੇ ਜਾਵਾਂਗੇ ਕਿ ਇਹਨਾਂ ਨੇ ਕਿਸ ਤਰ੍ਹਾਂ ਦੁਬਾਰਾ ਪੰਜਾਬ ਨੂੰ ਕਾਲੇ ਦੌਰ ਦੇ ਵਿੱਚ ਦੁਬਾਰਾ ਲੈ ਕੇ ਜਾਣ ਦੀ ਤਿਆਰੀ ਕਰ ਲਈ ਸੀ।
ਬੀਜੇਪੀ ਡੇਰਿਆਂ ਤੋਂ, ਜਿਹੜੇ ਪੰਜਾਬ 'ਚ ਡੇਰੇ ਨੇ, ਚਾਹੇ ਡੇਰਾ ਸਿਰਸਾ ਹੈਗਾ ਚਾਹੇ ਹੋਰ ਡੇਰੇ ਨੇ, ਉਹਨਾਂ ਤੋਂ ਸਪੋਰਟ ਲਏਗੀ ਇਲੈਕਸ਼ਨ ਲਈ?
ਨਹੀਂ, ਬੀਜੇਪੀ ਹਰ ਬੰਦੇ ਤੋਂ ਸਪੋਰਟ ਮੰਗਦੀ ਹੈ। ਬੀਜੇਪੀ ਮੰਨਦੀ ਹੈ ਕਿ ਦੇਸ਼ ਦਾ ਜਿਹੜਾ ਵੀ ਨਾਗਰਿਕ ਹੈ ਜਿਹਨੂੰ ਵੋਟ ਦਾ ਅਧਿਕਾਰ ਹੈ, ਅਸੀਂ ਉਹਨੂੰ ਬੇਨਤੀ ਕਰਦੇ ਹਾਂ ਕਿ ਸਾਨੂੰ ਵੋਟ ਪਾਉਣ। ਕਿਸੇ ਇੱਕ ਡੇਰੇ ਕੋਲ ਜਾਣਾ, ਦੂਸਰੇ ਡੇਰੇ ਕੋਲ ਜਾਣਾ, ਬੀਜੇਪੀ ਉਹ ਨਹੀਂ ਕਰਦੀ।
ਨਹੀਂ, ਕਿਉਂਕਿ ਡੇਰਾ ਸਿਰਸਾ ਨੇ ਤੁਹਾਨੂੰ ਹਰਿਆਣੇ 'ਚ ਵੀ ਸਪੋਰਟ ਕੀਤੀ, ਦਿੱਲੀ 'ਚ ਵੀ ਸਪੋਰਟ ਕੀਤੀ ਸੀ, ਇਸ ਕਰਕੇ ਪੰਜਾਬ 'ਚ ਸਪੋਰਟ ਮੰਗਣ ਜਾਓ।
ਨਹੀਂ, ਤੁਸੀਂ ਉਹ ਡੇਰਾ ਸਿਰਸਾ ਨੂੰ ਸਪੈਸੀਫਿਕਲੀ ਕਹਿ ਰਹੇ ਹੋ। ਸਾਨੂੰ ਹਰਿਆਣੇ 'ਚ ਸਾਡੀ ਸਰਕਾਰ ਬਣੀ, ਸਾਨੂੰ ਸਾਰਿਆਂ ਨੇ ਸਪੋਰਟ ਕੀਤੀ ਹੈ।
ਪਰ ਨਵਜੋਤ ਕੌਰ ਸਿੱਧੂ ਨੇ, ਕਿਉਂਕਿ ਅਸੀਂ ਇੰਟਰਵਿਊ ਕੀਤਾ, ਉਹਨਾਂ ਨੇ ਕਿਹਾ ਕਿ ਡੇਰਿਆਂ ਤੋਂ ਸਪੋਰਟ ਬੀਜੇਪੀ ਨੂੰ ਨਹੀਂ ਲੈਣੀ ਚਾਹੀਦੀ।
ਮੈਂ ਉਹਨਾਂ ਦੇ ਵਿਅਕਤੀਗਤ ਮਤ ਹੋਏਗਾ। ਮੈਂ ਤੁਹਾਨੂੰ ਪਹਿਲੇ ਕਿਹਾ ਕਿ ਬੀਜੇਪੀ ਕੋਈ ਡੇਰਿਆਂ ਦੀ ਸਪੋਰਟ ਲੈਣ ਵਾਸਤੇ ਨਹੀਂ ਜਾਂਦੀ, ਲੇਕਿਨ ਬੀਜੇਪੀ ਸਭ ਨੂੰ ਅਪੀਲ ਕਰਦੀ ਹੈ ਕਿ ਸਾਡੇ ਕੈਂਡੀਡੇਟਸ ਨੂੰ ਵੋਟ ਪਾਓ।
ਵਿਅਕਤੀਗਤ ਤੌਰ ਤੇ ਤੁਸੀਂ ਕੇਜਰੀਵਾਲ ਨੂੰ ਕਿਵੇਂ ਦੇਖਦੇ ਹੋ?
ਓਪਰਚੁਨਿਸਟ, ਮੌਕਾ ਪ੍ਰਸਤ, ਔਰ ਜਿਹਨੂੰ ਕਹਿਣਾ ਚਾਹੀਦਾ ਕਿ ਬਿਨਾਂ ਕਿਸੇ ਜਵਾਬਦੇਹੀ ਦੀ ਰਾਜਨੀਤੀ ਕਰਨ ਵਾਲਾ ਆਦਮੀ। ਮੈਂ ਤੁਹਾਨੂੰ ਇੱਕ ਛੋਟਾ ਜਿਹਾ ਉਦਾਹਰਨ ਦੇਣਾ ਜਿਹੜਾ ਤਾਜ਼ਾ ਹੈ। ਤੁਸੀਂ ਇਲੈਕਟ੍ਰੋਨਿਕ ਮੀਡੀਆ 'ਚ, ਪ੍ਰਿੰਟ ਮੀਡੀਆ 'ਚ ਔਰ ਸੋਸ਼ਲ ਮੀਡੀਆ 'ਚ ਪਿੱਛੇ ਇੱਕ ਫੋਟੋ ਕੇਜਰੀਵਾਲ ਸਾਹਿਬ ਦੀ ਆ ਗਈ, ਜਿਹਦੇ 'ਚ ਉਹ ਜਗਦੀਸ਼ ਟਾਈਟਲਰ ਨਾਲ ਕਿਸੇ ਫੰਕਸ਼ਨ 'ਚ ਮਿਲੇ ਹੋਣਗੇ, ਉਹਦੇ ਨਾਲ ਹੱਸ ਕੇ ਮਿਲਦੇ ਪਏ, ਹੱਥ ਮਿਲਾਉਂਦੇ ਪਏ। ਹੁਣ ਉਹ ਜਦੋਂ ਬੜੀ ਉਹ ਪ੍ਰਚਲਿਤ ਹੋ ਗਈ ਤੇ ਹੁਣ ਪਤਾ ਨਹੀਂ ਉਹਨਾਂ ਦੇ ਸਲਾਹਕਾਰਾਂ ਨੇ ਉਹਨਾਂ ਨੂੰ ਕਿਹਾ ਹੋਊਗਾ ਜਾਂ ਜੋ ਵੀ ਹੈ, ਔਰ ਉਹਨਾਂ ਨੇ 2 ਦਿਨਾਂ 'ਚ ਪੰਜਾਬ ਆਉਣਾ ਵੀ ਹੈ। ਉਹਨਾਂ ਨੇ ਚੁੱਕ ਕੇ ਪਰਸੋਂ ਇੱਕ ਚਿੱਠੀ ਜਿਹੜੀ ਹੈ ਉਹ ਪ੍ਰਾਈਮ ਮਿਨਿਸਟਰ ਦੇ ਨਾਮ ਲਿਖਤੀ ਕਿ ਦਿੱਲੀ ਦੇ ਜੀ ਉਹ ਜਾਂਚ ਹੋਣੀ ਚਾਹੀਦੀ ਹੈ ਜੀ, ਟਾਈਟਲਰ ਦੇ ਖਿਲਾਫ ਵੀ ਹੋਣੀ ਚਾਹੀਦੀ ਹੈ ਜੀ, ਇਹ ਹੋਣਾ ਚਾਹੀਦਾ ਜੀ, ਉਹ ਹੋਣਾ ਚਾਹੀਦਾ। ਹੁਣ ਬੀਜੇਪੀ ਨੂੰ ਜਾਂ ਮੋਦੀ ਸਾਹਿਬ ਨੂੰ ਕੇਜਰੀਵਾਲ ਸਾਹਿਬ ਦੀ ਚਿੱਠੀ ਦੀ ਲੋੜ ਨਹੀਂ ਹੈਗੀ ਉਹਦੇ ਵਾਸਤੇ। ਆਲਰੇਡੀ ਜਿਹੜਾ ਪ੍ਰੋਸੈਸ ਹੈ ਉਹ ਚੱਲਦਾ ਪਿਆ। ਸਿਰਫ ਆਪਣੀ ਜ਼ਿੰਮੇਵਾਰੀ ਜਿਹੜੀ ਹੈ ਉਹ ਦੂਸਰੇ ਦੇ ਗਲੇ ਪਾਣਾ, ਭੱਜਣਾ, ਇਹ ਰਾਜਨੀਤੀ ਹੈ। ਤੁਸੀਂ ਕਹਿੰਦੇ ਸੀ ਕਿ ਅਸੀਂ ਜਦੋਂ ਆਵਾਂਗੇ ਅਸੀਂ ਉਹ ਕਟਘਰੇ 'ਚ ਲਿਆ ਕੇ ਖੜ੍ਹੇ ਕਰਾਂਗੇ, ਅਸੀਂ ਨਿਆਂ ਦਿਵਾਵਾਂਗੇ। ਹੁਣ ਤੁਹਾਡੀਆਂ ਫਾਈਲਾਂ ਹੀ ਗੁੰਮ ਹੋ ਗਈਆਂ। ਇਹ ਕਦੀ ਸੁਣਿਆ ਵੀ ਸੈਕਟਰੀਏਟ ਦੇ ਵਿੱਚੋਂ ਫਾਈਲਾਂ ਗੁੰਮ ਹੋ ਜਾਣ? ਸੋ ਇਸ ਕਰਕੇ ਇਹ ਮੌਕਾ ਪ੍ਰਸਤੀ ਦੀ ਰਾਜਨੀਤੀ ਹੈ ਔਰ ਇਹ ਬਹੁਤ ਹੀ ਲੰਬੀ ਚੱਲਣੀ ਨਹੀਂ।
ਇੱਕ ਇਹ ਕਿਹਾ ਜਾ ਰਿਹਾ ਹੈ ਕਿ ਜਦੋਂ ਤੋਂ ਬੀਜੇਪੀ ਦੀ ਸਰਕਾਰ ਬਣੀ ਹੈ ਕੇਂਦਰ 'ਚ ਮੋਦੀ ਦੀ ਅਗਵਾਈ 'ਚ, ਉਦੋਂ ਤੋਂ ਮਿਨੋਰਟੀਆਂ ਇਸ ਦੇਸ਼ 'ਚ ਡਰ ਰਹੀਆਂ ਨੇ ਬੁਰੀ ਤਰ੍ਹਾਂ, ਤੇ ਪਿਛਲੇ ਦਿਨਾਂ 'ਚ ਅਸੀਂ ਇਨਸੀਡੈਂਟ ਦੇਖ ਰਹੇ ਹਾਂਗੇ ਬਹੁਤ ਸਾਰੇ, ਅਖਲਾਕ ਦਾ ਇਨਸੀਡੈਂਟ ਆ, ਹੋਰ ਇਨਸੀਡੈਂਟ ਨੇ।
ਦੇਖੋ ਜੀ, ਇੱਕ ਮਾਹੌਲ ਪੈਦਾ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਔਰ ਕਈ ਵਾਰੀ ਅਫਸੋਸ ਹੁੰਦਾ ਹੈ ਕਿ ਅਸੀਂ ਸਿਆਸਤ ਕਰਦੇ ਹਾਂ, ਇਹ ਨਹੀਂ ਦੇਖ ਰਹੇ ਕਿ ਇਹਦੇ ਨਾਲ ਮੁਲਕ ਦਾ ਕਿੰਨਾ ਨੁਕਸਾਨ ਹੋ ਰਿਹਾ। ਅੱਜ ਬੀਜੇਪੀ ਦੀ ਸਰਕਾਰ ਹੈ, ਕੱਲ੍ਹ ਨੂੰ ਕਿਸੇ ਦੀ ਹੋਰ ਦੀ ਹੋ ਸਕਦੀ ਹੈ, ਪਹਿਲੇ ਵੀ ਕਿਸੇ ਹੋਰ ਦੀ ਚੱਲੀ ਆਈ ਹੈ। ਲੇਕਿਨ ਤੁਹਾਨੂੰ ਇਹ ਗੱਲ ਹਜਮ ਹੀ ਨਹੀਂ ਹੋ ਰਹੀ ਕਿ ਨਰਿੰਦਰ ਮੋਦੀ ਦੇਸ਼ ਦਾ ਪ੍ਰਧਾਨ ਮੰਤਰੀ ਕਿਵੇਂ ਬਣ ਗਿਆ, ਬੀਜੇਪੀ ਆਪਣੇ ਆਪ ਦੇ ਵਿੱਚ ਬਹੁਮਤ ਲੈ ਕੇ ਕਿਵੇਂ ਆ ਗਈ। ਇਸ ਕਰਕੇ ਤੁਸੀਂ ਕਹਿ ਰਹੇ ਹੋ ਕਿ ਮਾਈਨੋਰਟੀਆਂ ਦੇ ਵਿੱਚ ਬੜਾ ਡਰ ਦਾ ਮਾਹੌਲ ਹੈ। ਪਿਛਲੇ ਲਗਭਗ 18-19 ਮਹੀਨਿਆਂ ਤੋਂ ਮੋਦੀ ਸਾਹਿਬ ਦੀ ਸਰਕਾਰ ਹੈ। ਮੈਨੂੰ ਦੱਸੋ ਕਿ ਕਿੱਥੇ ਕੋਈ ਬੜਾ ਵੱਡਾ ਦੰਗਾ, ਕੋਈ ਹਿੰਦੂ ਮੁਸਲਮ ਦੰਗਾ, ਕੋਈ ਹਿੰਦੂ ਕ੍ਰਿਸਚਨ ਦੰਗਾ ਜਾਂ ਇਸ ਤਰ੍ਹਾਂ ਦਾ ਕੋਈ ਵੀ ਹਿੰਦੁਸਤਾਨ ਦੇ ਵਿੱਚ ਹੋਇਆ ਹੋਵੇ, ਕੋਈ ਸਟ੍ਰੇ ਇਨਸੀਡੈਂਟ, ਇੱਕ ਬੰਦੇ ਦੀ ਘਟਨਾ ਹੋ ਗਈ, ਆਪਾਂ ਉਹਨੂੰ ਲੈ ਕੇ ਤੁਰ ਪਈਏ ਕਿ ਜੀ ਪੰਜਾਬ ਹਿੰਦੁਸਤਾਨ ਦੇ ਵਿੱਚ ਬੜਾ ਡਰ ਦਾ ਮਾਹੌਲ ਪੈਦਾ ਹੋ ਗਿਆ, ਬੜੀ ਲੋਕੀ ਅਸੁਰੱਖਿਅਤ ਮਹਿਸੂਸ ਕਰਨਾ ਸ਼ੁਰੂ ਕਰ ਗਏ, ਇਨਟੋਲਰੈਂਸ ਹੋ ਗਈ। ਮਤਲਬ ਮੈਨੂੰ ਲੱਗਦਾ ਹੈ ਕਿ ਸਾਨੂੰ ਥੋੜ੍ਹਾ ਥੋੜ੍ਹਾ ਕੋਈ ਰੱਬ ਤੋਂ ਡਰਨਾ ਚਾਹੀਦਾ ਹੈ, ਕੋਈ ਹਿੰਦੁਸਤਾਨ ਦੇ ਉੱਤੇ ਰਹਿਮ ਕਰਨਾ ਚਾਹੀਦਾ ਹੈ। ਜੇ ਹਿੰਦੁਸਤਾਨ ਦੀ ਅੱਜ ਇਮੇਜ ਦੁਨੀਆ 'ਚ ਬਣ ਰਹੀ ਹੈ ਤੇ ਉਹਦੇ 'ਚ ਇੱਕ ਆਮ ਹਿੰਦੁਸਤਾਨੀ ਹੋਣ ਦੇ ਨਾਤੇ ਮੈਨੂੰ ਵੀ ਓਨਾ ਹੀ ਨਾਜ਼ ਹੋਣਾ ਚਾਹੀਦਾ। ਅਸੀਂ ਬਾਰ-ਬਾਰ ਜਦੋਂ ਇਹਨਾਂ ਚੀਜ਼ਾਂ ਨੂੰ ਆਊਟ ਆਫ ਪ੍ਰੋਪੋਰਸ਼ਨ ਚਲਾਉਂਦੇ ਹਾਂ ਤੇ ਕਿਤੇ ਨਾ ਕਿਤੇ ਦੁਨੀਆ 'ਚ ਸਾਡੀ ਇੱਜ਼ਤ ਘਟਦੀ ਹੈ।
ਧੰਨਵਾਦ ਕਮਲ ਸ਼ਰਮਾ ਜੀ।
Thank you very much.
ਇਹ ਸਨ ਬੀਜੇਪੀ ਦੇ ਪ੍ਰਧਾਨ ਕਮਲ ਸ਼ਰਮਾ, ਜਿਨ੍ਹਾਂ ਨੇ ਬੀਜੇਪੀ ਤੇ ਲੱਗ ਰਹੇ ਐਲੀਗੇਸ਼ਨਾਂ ਨੂੰ, ਅਲਾਈਅੰਸ ਦੇ ਅੰਦਰ ਕੀ ਚੱਲ ਰਿਹਾ, ਉਹ ਸਾਰੇ ਮਸਲੇ ਤੇ ਜਵਾਬ ਦਿੱਤੇ ਔਰ ਉਹਨਾਂ ਦਾ ਕਹਿਣਾ ਕਿ ਬੀਜੇਪੀ ਤੇ ਅਕਾਲੀ ਗੱਠਜੋੜ 2017 ਦੀਆਂ ਚੋਣਾਂ ਲਈ ਕਾਇਮ ਰਹੇਗਾ ਔਰ ਇਹਦੇ ਲਈ ਪੂਰੀ ਤਿਆਰੀ ਔਰ ਪੂਰੀ ਰਣਨੀਤੀ ਪਾਰਟੀ ਤਿਆਰ ਕਰ ਰਹੀ ਆ ਔਰ 2017 ਦੇ ਅੰਦਰ ਇੱਕ ਵਾਰ ਫਿਰ ਅਕਾਲੀ ਬੀਜੇਪੀ ਦੀ ਸਰਕਾਰ ਬਣੇਗੀ। ਕੈਮਰਾਮੈਨ ਰਜਿੰਦਰ ਦੇ ਨਾਲ ਯਾਦਵਿੰਦਰ ਸਿੰਘ, ABP news, Chandigarh.